ਪਹਿਲਾਂ ਧੀ ਨੂੰ ਸਹੁਰੇ ਕਹਿਣਾ, ਪੁੱਤ, ਜੇ ਤੈਨੂੰ ਸੱਸ ਨੇ ਕੋਈ ਮਾੜਾ ਚੰਗਾ ਸ਼ਬਦ ਬੋਲਿਆ, ਸਾਨੂੰ ਆਣ ਕੇ ਨਾ ਦੱਸੀਂ। ਇਹਦੇ ਨਾਲ ਸਾਡਾ ਆਪਸ ਵਿੱਚ ਭੈਣਾਂ ਭੈਣਾਂ ਦਾ ਫਿੱਕ ਪਵੇਗਾ। ਤੁਸੀਂ ਤੇ ਉੱਥੇ ਰਹਿਣਾ ਹੈ, ਸਾਨੂੰ ਨਾ ਦੱਸੀਂ। ਅੱਜ ਕੱਲ੍ਹ ਤਾਂ ਸੁੱਖ ਨਾਲ ਮੋਬਾਈਲ ਕੋਲ ਹੈ, ਗੱਲ ਮਗਰੋਂ ਹੁੰਦੀ ਹੈ ਤੇ ਫੋਨ ਤੇ, ਬੋਲੋ ਜੀ, ਪਹਿਲਾਂ ਪਹੁੰਚ ਜਾਂਦੀ ਹੈ। ਜੇ ਤੇ ਪਿੱਛੇ ਸਿਆਣੀ ਮਾਂ ਹੋਏਗੀ ਤੇ ਉਹ ਆਪਣੀ ਧੀ ਨੂੰ ਸਮਝਾਵੇਗੀ, ਪੁੱਤ, ਇੰਜ ਨਹੀਂ ਹੁੰਦਾ, ਨਾ, ਇੰਜ ਨਹੀਂ ਹੁੰਦਾ। ਮੈਂ ਐਸੇ ਐਸੇ ਪਰਿਵਾਰ ਵੇਖੇ ਜਿੱਥੇ ਧੀ ਨੇ ਜੇ ਕੋਈ ਸ਼ਿਕਾਇਤ ਕੀਤੀ ਵੀ, ਅੱਗਿਓਂ ਪਿਤਾ ਨੇ ਤੇ ਮਾਂ ਨੇ ਇਹ ਗੱਲ ਕਹਿ ਦਿੱਤੀ, ਧੀਏ ਨਾ, ਜੇ ਮੈਂ ਇੱਥੇ ਆਇਆ ਨਾ ਤੇ ਮੈਂ ਤੇਰੀ ਗਲਤੀ ਕੱਢਣੀ ਆਣ ਕੇ। ਉਹ ਫਿਰ ਧੀ ਅੱਗੇ ਤੋਂ ਸ਼ਿਕਾਇਤਾਂ ਕਰਦੀ ਨਹੀਂ। ਤੇ ਜਿੱਥੇ ਮਾਂ ਬਾਪ ਪਿੱਛੋਂ ਕਹਿਣ, ਕੋਈ ਗੱਲ ਨਹੀਂ, ਤੂੰ ਤਿਆਰੀ ਕਰ, ਅਸੀਂ ਤੈਨੂੰ ਲੈ ਆਉਣਾ ਸ਼ਾਮਾਂ ਨੂੰ ਨਾਲ ਹੀ। ਫੋ ਕਈ ਵਾਰੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਧੀਆਂ ਇੱਕ ਵਾਰ ਸਹੁਰੇ ਘਰੋਂ ਪੇਕੇ ਘਰ ਆਈਆਂ, ਮੁੜ ਕੇ ਅਗਲੇ ਲੈਣ, ਬੋਲੋ ਜੀ, ਆਏ ਨਹੀਂ। ਉਹ ਕਹਿੰਦੇ, ਤੁਹਾਡਾ ਸਰਜੂ ਤੇ ਸਾਡਾ ਵੀ ਸਰਜੂ।